ਕਿਸਾਨ ਭਰਾਵੋ, ਥੋੜਾ ਚਿਰ ਪਹਿਲਾਂ ਕੋਈ ਪੰਜਾਬ ਦੇ ਕਿਸਾਨਾਂ ਨੂੰ ਪਰਾਲੀ ਦੇ ਬਹਾਨੇ ਬਹੁਤਾ ਹੀ ਮੰਦਾ ਚੰਗਾ ਆਖਦਾ ਹੁੰਦਾ ਸੀ। ਅੱਜ ਤਾਂ ਕੋਈ ਨਹੀਂ ਪਰਾਲੀ ਜਾਲ ਰਿਹਾ, ਪਰ ਫੇਰ ਵੀ ਉਸ ਦੇ ਸੂਬੇ ਵਿੱਚ ਪ੍ਰਦੂਸ਼ਣ ਜਿਉਂ ਦਾ ਤਿਉਂ ਹੀ ਹੈ। ਪੰਜਾਬ ਦੇ ਕਿਸਾਨਾਂ ਨੂੰ ਇੰਨਾ ਅਨਾਬ ਸ਼ਨਾਬ ਬੋਲਿਆ ਗਿਆ ਤੇ ਅੱਜ ਉਹੀ ਬੰਦਾ ਕਿਸਾਨਾਂ ਦਾ ਝੰਡਾ ਚੁੱਕੀ ਫਿਰਦਾ ਹੈ ਤੇ ਉਸ ਦੇ ਮਨਸੂਬੇ ਤੇ ਸ਼ੱਕ ਤਾਂ ਹੋਣਾ ਲਾਜ਼ਮੀ ਹੈ। ਇੰਨਾ ਹੀ ਨਹੀਂ, ਕੋਈ ਇੱਕ ਮੌਕਾ ਨਹੀਂ ਛੱਡਿਆ ਕਿਸਾਨਾਂ ਦੇ ਭਖਦੇ ਮਸਲੇ ਤੇ ਆਪਣੀ ਤੰਦੂਰੀ ਰੋਟੀਆਂ ਸੇਕਣ ਦਾ। ਕਦੇ ਕਿਸਾਨਾਂ ਦਾ ਹਰਿਆਣਾ ਤੇ ਦਿੱਲੀ ਬਾਰਡਰ ਤੇ ਨਿਰਾਦਰ ਹੋਇਆ, ਉਹਨਾਂ ਨੂੰ ਕੰਡਿਆਲੀ ਤਾਰਾਂ ਲਾ ਕੇ ਰੋਕਿਆ ਗਿਆ, ਅੰਨ੍ਹਿਆਂ ਵਾਂਗ ਲਾਠੀਆਂ ਵਾਰੀਆਂ, ਪਾਣੀ ਦੀਆਂ ਬੁਛਾੜਾਂ ਦੇ ਮੂੰਹ ਕਿਸਾਨਾਂ ਵੱਲ ਕੀਤੇ ਤਾਂ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਚੁੱਪ ਸੀਗਾ। ਕਿਸਾਨਾਂ ਤੇ ਪਰਚੇ ਕੀਤੇ ਗਏ, ਕਿਸਾਨ ਗ੍ਰਿਫਤਾਰ ਤੱਕ ਕੀਤੇ ਗਏ, ਉਦੋਂ ਤਾਂ ਸੁਸਰੀ ਵਾਂਗ ਸੀ ਕੇਜਰੀਵਾਲ। ਹੁਣ ਜਦੋਂ ਕਿਸਾਨਾਂ ਨੇ ਦਿੱਲੀ ਡੱਕ ਲਈ ਹੈ ਤਾਂ ਕੇਜਰੀਵਾਲ ਕੋਲ ਕੋਈ ਚਾਰਾ ਨਹੀਂ ਹੈ ਕਿਸਾਨ ਪੱਖੀ ਆਪਣੀ ਡਰਾਮੇਬਾਜ਼ੀ ਕਰਨ ਦੇ ਇਲਾਵਾ। ਕੇਜਰੀ ਨੇ ਕਿਸਾਨਾਂ ਦੀ ਪਿੱਠ ਵਿੱਚ ਛੁਰਾ ਘੋਂਪਿਆ, ਛੁਰਾ। ਇੱਕ ਪਾਸੇ ਚੁੱਪ ਚੁਪੀਤੇ ਕਿਸਾਨ ਵਿਰੋਧੀ ਕਾਨੂੰਨ ਲਾਗੂ ਖੁਦ ਕੀਤੇ ਅਤੇ ਹੁਣ ਯੂ ਟਰਨ ਮਾਰ ਕੇ ਕਹਿੰਦਾ ਹੈ, ਇਹ ਤਾਂ ਮਹਿਜ ਅਫਵਾਹ ਹੈ। ਨਹੀਂ ਯਕੀਨ ਹੁੰਦਾ ਨਾ, ਤੁਸੀਂ ਆਪੇ ਹੀ ਵੇਖ ਲਓ।
या उनको कानून जो लागू किए गए हैं, उस
वो गलत अफवाहें फैलाई जा रही हैं, ये बिल्कुल गलत है।